ਇਹ ਤੇ ਕੋਲੀ ਪਈ ਆ ਸੀਮੈਂਟ ਤੇ ਰੇਤ ਜਿਹੜੀ ਇਹ ਘੋਲ ਕੇ ਉਹ ਚਣਾਈ ਕਰ ਰਹੇ ਆ ਇਧਰ ਉਹ ਤੁਹਾਨੂੰ ਚਣਾਈ ਵਿਖਾਉਣਾ ਹਾਂ ਹਾਂਜੀ ਮੈਂ ਐਡਵੋਕੇਟ ਸੁਨੀਲ ਪਾਲ ਸਿੰਘ ਜੀ ਨਾਲਾ ਵਾਰਡ ਨੰਬਰ 1 ਤੋਂ ਹਾਂਜੀ ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਆ ਨਾਲਾ ਵਾਲੇ ਇਹ ਸਾਰੀ ਕਬਰਸਤਾਨ ਦੀ ਜਗ੍ਹਾ ਕ੍ਰਿਸਟਨ ਭਾਈਚਾਰੇ ਦੀ ਕ੍ਰਿਸਟਨ ਕਮਿਊਨਿਟੀ ਦੀ ਜਗ੍ਹਾ ਵਾ ਜਿੱਥੇ ਉਹਨਾਂ ਦਾ ਆਖਰੀ ਸਥਾਨ ਆ ਉਹਨਾਂ ਨੂੰ ਮੌਤ ਤੋਂ ਬਾਅਦ ਇੱਥੇ ਲਿਆਂਦਾ ਜਾਂਦਾ ਫਾਈਨਲ ਡੈਸਟੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਉਹਨਾਂ ਨਾਲ ਸਰਾਸਰ ਜਾਤੀ ਹੋਂਡੀ ਟਕੇਸ਼ਾ ਹੀ ਹੋਂਡੀ ਆ ਸ਼ਰਿਆਮ ਗੁੰਡਾਗਰਦੀ ਕੀਤੀ ਜਾ ਰਹੀ ਆ ਪ੍ਰਧਾਨ ਨਗਰ ਪੰਚ ਅੱਗੇ 5-6 ਵਾਰੀ ਇਹਨਾਂ ਨੂੰ ਡੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ ਉੱਥੇ ਬਾਥਰੂਮ ਨਾ ਬਣਾਏ ਜਾਣ। ਇਹ ਪਬਲਿਕ ਬਾਥਰੂਮ ਬਣਾਉਣ ਦੇ ਲੋਕਾਂ ਦੀ ਵਰਤੋਂ ਵਾਸਤੇ ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਦੇ ਆ ਨਾ ਕਿ ਕਬਰਸਤਾਨ ਵਾਸਤੇ। ਜੇ ਕਬਰਸਤਾਨ ਕੱਲੇ ਲਈ ਬਾਥਰੂਮ ਬਣਾਉਂਦੇ ਹਾਂ ਵਾ ਵਾ ਕਰੀਏ ਇਹਨਾਂ ਦੀ ਵੀ ਵਧੀਆ ਕੰਮ ਕਰਨ ਦੇ। ਸਲਾਹਾਜੋਗ ਪਰ ਇਹ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰ ਫੇੜਦੇ ਆ ਵੇਖੋ ਸਰਕਾਰੀ ਜਗ੍ਹਾ ਉੱਥੇ ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ? ਕ੍ਰਿਸ਼ਨ ਭਾਈ ਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਹੁਣ ਕੀ ਮੰਗ ਕਰਦੇ ਹੋ? ਅਸੀਂ ਮੰਗ ਇਹੋ ਕਰਦੇ ਪਹਿਲਾਂ ਵੀ ਨਗਰਪੰਚਾਇਤ ਵਾਲਾ ਦੇ ਪ੍ਰਧਾਨ ਨੂੰ 6 ਵਾਰੀ ਹਟਾ ਚੁੱਕੇ ਆ। 6 ਮਹੀਨੇ ਬਾਅਦ ਆਏ ਫੇਰ ਜੁੰਚਣੀ ਛੇੜ ਦਿੰਦੇ। ਅੱਜ ਫੇਰ ਨਾ ਮਿਸਤਰੀ ਲਾਇਆ ਆ ਵੇਲੇ ਰੇਤ ਪਈ ਆ ਸਾਰੇ ਮਿਸਤਰੀ ਲੱਗੇ ਆ। ਅਸੀਂ ਇਹੋ ਮੰਗ ਕਰਦੇ ਆ ਇੱਥੋਂ ਬਾਥਰੂਮ ਚੁੱਕ ਕੇ ਜਿੱਥੇ ਮਰਜ਼ੀ ਬਣਾਉਣ ਸਾਨੂੰ ਕੋਈ ਮੇਰਾ ਨਾਮ ਸਾਜਨ ਹੈ ਜੀ ਮੈਂ ਨਾਲੇ ਦਾ ਵਾਸੀ ਹਾਂ ਕੰਮਰ ਵਾਰਡ ਦਾ। ਕੀ ਮਸਲਾ ਹੈ ਜੀ? ਮਸਲਾ ਇਹ ਆ ਵੀ ਇਹ ਹੈਗਾ ਵਾ ਕ੍ਰਿਸ਼ਨ ਭਾਈ ਚਾਰੇ ਹਰ ਛੇ ਮਹੀਨੇ ਬਾਅਦ ਹਰ ਛੇ ਮਹੀਨੇ ਬਾਅਦ ਚਿੰਕੜੀ ਛੇੜ ਦਿੰਦੇ ਆਈ ਹਟਾਕ ਜਾਂਦੇ ਆ ਹਟ ਦੇ ਨਹੀਂ ਆਏ ਜਿਹੜੇ ਵੀ ਅਜਨਾਲਾ ਮਾਰਕੀਟ ਕਮੇਟੀ ਦੇ ਜਿਹੜੇ ਬੰਦੇ ਆ ਇਹਨਾਂ ਦਾ ਪ੍ਰਧਾਨ ਜੱਜਪਾਲ ਭੱਟੀ ਆ ਬਾਰ-ਬਾਰ ਉਹ ਜਿਹੜਾ ਇਹਨਾਂ ਦਾ ਇੱਕ ਕੀ ਹੈ ਫੇਕੇਦਾਰ ਆ ਉਹਨੂੰ ਬਾਰ-ਬਾਰੇ ਕਹਿੰਦਾ ਤੂੰ ਬਣਾ ਮੈਂ ਪਿੱਛੇ ਵੇਖ ਲੂੰਗਾ ਨਾ ਉਹ ਹਟਦਾ ਜਾਂ ਨਾ ਇਹ ਹਟਦਾ ਜੇ ਅਈ ਇਹੋ ਮਾਮਲ ਕਰਦੇ ਆ ਜੇ ਇਹਨਾਂ ਨੇ ਬਣਾਉਣੇ ਆ ਸਾਹਮਣੇ ਬਣਾਉਣ ਕਿਤੇ ਹੋਰ ਬਣਾਉਣਾ ਜੋ ਏ ਧਰਮਸਥਾਨ ਦਾ ਗਵਰ ਪਿਛਾਈ ਭਾਈ ਚਾਰੇ ਦਾ ਕਬਰਸਤਾਨ ਹੈ ਉਹਦੀ ਜਗ੍ਹਾ ਤੇ ਅਸੀਂ ਨਹੀਂ ਬੰਦਣੀ ਐਦਾਂ ਧਰਮ ਦਾ ਗਵਰ ਅੰਦਰ ਕੰ ਦੇਖੋ ਜੀ ਨਗਰਪੰਚਾਇਤ ਅਜਨਾਲਾ ਵੱਲੋਂ ਸਵਸ਼ ਭਾਰਤ ਦੇ ਮਹਿਮ ਦੇ ਤਹਿਤ ਪੰਜ ਬਾਥਰੂਮਾਂ ਦੇ ਟੈਂਡਰ ਲਗਾਏ ਗਏ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬਾਥਰੂਮ ਸਾਡੇ ਜਿਹੜੇ ਉਹ ਬਣ ਕੇ ਤਿਆਰ ਹੋ ਗਏ ਔਰ ਪੰਜਵਾਂ ਬਾਥਰੂਮ ਵੀ ਲਗਭਗ ਲੈਂਟਰ ਤੇ ਪਹੁੰਚ ਚੁੱਕਿਆ ਹੈ ਜਿਹਦੇ ਦਰਮਿਆਨ ਇਹ ਜਿਹੜਾ ਬਾਥਰੂਮ ਸੀ ਪਹਿਲਾਂ ਇਹ 크ਰਿਸਚਨ ਕਮਿਊਨਿਟੀ ਦੇ ਲੀਡਰ ਸਹਿਬਾਨ ਫਾਦਰ ਸਹਿਬਾਨ ਔਰ ਇਹਨਾਂ ਦੇ ਨਾਲ ਚਰਚ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਹੋਈ ਕਿ ਆਪਾਂ ਇਹ ਜਿਹੜਾ ਬਾਥਰੂਮ ਹੈ ਉਹਦੇ ਵਿੱਚੋਂ 7 ਫੁੱਟ ਜਗ੍ਹਾ ਜਿਹੜੀ ਆ ਉਹ ਸਾਡੀ ਕਮਿਊਨਿਟੀ ਦੀ ਤੁਸੀਂ ਯੂਕ ਵਰਤੋਂ ਚ ਲਾਓ ਔਰ 10 ਅੱਗੋਂ 10 ਫੁੱਟ ਜਗ੍ਹਾ ਜਿਹੜੀ ਆ ਉਹ ਤੁਸੀਂ ਆਪਣੀ ਸਰਕਾਰ ਦੀ ਵਰਤੋਂ ਚ ਲਾਓ ਇਹਨਾਂ ਸ਼ਰਤਾਂ ਦੇ ਤਹਿਤ ਸਾਡੇ ਕੋਲ ਰਿਟਰਨ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਕਿ ਇਹ ਜਿਹੜੇ ਬਾਥਰੂਮ ਜਿਹੜਾ ਉਹਦੀ ਸਾਰੀ ਸ਼ੁਰੂ ਕਰਵਾਈ ਸੀ ਔਰ ਇਹਦੇ ਵਿੱਚ ਕੁਝ ਕਾਂਗਰਸ ਦੇ ਕੋਈ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਵੱਡੇ ਲੀਡਰ ਆਂ ਆਪਣੀ ਲੀਡਰੀ ਚਮਕਾਉਣ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹੀਂ ਆਪਣੀ ਲੀਡਰੀ ਚਮਕਾਉਣ ਵਾਸਤੇ ਉਹਨੂੰ ਕੰਮ ਨੂੰ ਇਹਨਾਂ ਨੇ ਰਖਵਾ ਦਿੱਤਾ ਅਸੀਂ ਕਿਸੇ ਬਾਦ ਵਿੱਚ ਬਾਦ ਵਿੱਚ ਨਹੀਂ ਨਗਰਪੰਚਾਇਤ ਪਾਉਣਾ ਚਾਹੁੰਦੀ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਸੀ ਸਹਿਮਤੀ ਬਣਾ ਲਓ ਜੇ ਤੁਹਾਡੀ ਸਹਿਮਤੀ ਬਣ ਜੇਗੀ ਤਾਂ ਅਸੀਂ ਅਸੀਂ ਤੁਹਾਡੀ ਸਹਿਮਤੀ ਦੇ ਨਾਲ ਸਾਰਾ ਜਿਹੜਾ ਉਹ ਮਸਲਾ ਹੱਲ ਕਰ ਦੇਾਂਗੇ ਪਰ ਇਹਨਾਂ ਦੇ 크੍ਰਿਸਚਨ ਲੀਡਰਾਂ ਦੀ ਇਹ ਜਿਹੜੇ ਕਾਂਗਰਸ ਦੇ 크੍ਰਿਸਚਨ ਲੀਡਰਾਂ ਦੀ ਮਤਲਬ ਮੈਂ 크੍ਰਿਸਚਨ ਲੀਡਰ ਨਹੀਂ ਮੈਂ ਕਹਿ ਸਕਦਾ ਮੈਂ ਤਾਂ ਕਹਾਂਗਾ ਕਿ ਇਹ ਕਾਂਗਰਸ ਦੇ ਅਖੌਤੀ ਬੰਦਿਆਂ ਦੀ ਜਿਹੜੇ ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਬਣਨਾ ਚਾਹੁੰਦੇ ਐ ਕਿ ਜੇਕਰ ਸ਼ਹਿਰ ਅੱਜ ਤੋਂ 15-20 ਸਾਲ ਪਹਿਲਾਂ ਬਾਥਰੂਮ ਜਿਹੜੇ ਬਣ ਕੇ ਬਿਲਕੁਲ ਬਣ ਕੇ ਤਿਆਰ ਹੋ ਜਾਣੇ ਚਾਹੀਦੇ ਪਰ ਕਿਸੇ ਨੇ ਸਾਰ ਨਹੀਂ ਲਈ ਜੇ ਇਹ ਸਾਰ ਸਰਦਾਰ ਸੁਖਦੀਪ ਸਿੰਘ ਧਾਰੀਵਾਲ ਜੀ ਨੇ ਲਈ ਹੈ ਤੇ ਉਹ ਬਾਥਰੂਮ ਬਣਨ ਲੱਗੇ ਸੀ ਜਿਹਦੇ ਵਿੱਚ ਫਿਰ ਰੁਕਾਵਟ ਇਹਨਾਂ ਲੋਕਾਂ ਨੇ ਪੈਦਾ ਕੀਤੀ ਅਸੀਂ ਉਹ 7 ਫੁੱਟ ਜਗ੍ਹਾ ਵੀ ਹਟਾ ਦਿੱਤੀ ਅਸੀਂ ਉਹ ਜਿਹੜਾ ਬਣਿਆ ਸੀ ਉਹਨੂੰ ਅਸੀਂ ਕਿਹਾ ਵੀ ਅਸੀਂ ਕਿਸੇ ਵਿਵਾਦ-ਵਿਵਾਦ ਚ ਨਹੀਂ ਪੈਣਾ ਚਾਹੁੰਦੇ ਜੇਕਰ ਤੁਹਾਡੀ ਨਹੀਂ ਸਹਿਮਤੀ ਬਣਦੀ ਤਾਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਅੱਜ ਅਸੀਂ ਉਸਾਰੀ ਕਰ ਰਹੇ ਸੀ ਜਿਹਦੇ ਵਿੱਚ ਇਹ ਜਿਹੜੇ ਆ ਕੁਝ ਬੰਦੇ ਨੇ ਜਿਹੜੇ ਸਰਕਾਰੀ ਕੰਮ ਦੇ ਵਿੱਚ ਰਿਵਿਗਨ ਪਾਉਂਦੇ ਆ ਉਹ ਮੇਰੇ ਕੋਲ ਠੇਕੇਦਾਰ ਜੀ ਵੱਲੋਂ ਔਰ ਕੰਪਲੇਂਟ ਵੀ ਆ ਗਈ ਹੈ ਅਸੀਂ ਮਾੜ ਜੋਗੇ ਡੀਸੀ ਸਾਹਿਬ ਨੂੰ ਇਹਦੀ ਕੰਪਲੇਂਟ ਦੀ ਕਾਪੀ ਜਿਹੜੀ ਉਹ ਭੇਜਤੀ ਹੈ ਜੋ ਵੀ ਫੌਰੀ ਕਾਰਵਾਈ ਹੋਊਗੀ ਉਹ ਅਮਲ ਚ ਲਿਆਂਦੀ ਜਾਊਗੀ ਬਣਾਏ ਜਾ ਰਹੇ ਮੁਕਰ ਨਹੀਂ ਸਕਦੇ ਕਬਰਸਤਾਨ ਦੀ ਜਗ੍ਹਾ ਦੇ ਵਿੱਚ ਟਾਰਗੇਟ ਕਰਕੇ ਕਬਰਸਤਾਨ ਨੂੰ ਆ ਵੇਖੋ ਸਾਰੇ ਕਬਰਸਤਾਨ ਦੀ ਜਗ੍ਹਾ ਆ ਇਹਨਾਂ ਦੀ ਵਜ੍ਹਾ ਨਾਲ ਪੰਦਾ ਡਿੱਗੀਆਂ ਵੇਖੋ ਅੰਦਰ ਆ ਵੇਖੋ ਸਾਰੀਆਂ ਕੰਦਾ ਡਿੱਗੀਆਂ ਪਰ